ਭਗਵੰਤ ਮਾਨ ਨੇ ਸੰਗਰੂਰ ਵਿਖੇ ਲੋਕ ਮਿਲਣੀ ਪ੍ਰੋਗਰਾਮ 'ਚ ਸ਼ਿਰਕਤ ਕੀਤੀ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਲੋਕ ਸਭਾ ਹਲਕਾ ਸੰਗਰੂਰ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ 'ਚ ਬਰਨਾਲਾ ਵਿਖੇ ਲੋਕ ਮਿਲਣੀ ਪ੍ਰੋਗਰਾਮ 'ਚ ਸ਼ਿਰਕਤ ਕੀਤੀ। ਲੋਕਾਂ ਦਾ ਇਕੱਠ ਦੱਸਦਾ ਹੈ ਕਿ ਸੰਗਰੂਰ ਦੇ ਇਨਕਲਾਬੀ ਲੋਕ ਇੱਕ ਵਾਰ ਫਿਰ ਇਤਿਹਾਸ ਸਿਰਜਣਗੇ। ਲੋਕ ਸਭਾ ਸੀਟ ਤੋਂ ਆਪ ਦੇ ਉਮੀਦਵਾਰ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਸੰਸਦ ਭੇਜਣਗੇ। ਮਾਣ ਸਤਿਕਾਰ ਦੇਣ ਲਈ ਬਰਨਾਲਾ ਵਾਲਿਓ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਮੀਤ ਹੇਅਰ, ਜੋ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਹੈਗੇ ਆ ਜੀ, ਐਮਪੀ ਦੇ, ਉਹਨਾਂ ਦੇ ਹੱਕ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ 'ਚ ਸ਼ਿਰਕਤ ਕੀਤੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਨੂੰ ਯਕੀਨ ਹੈ ਕਿ ਸੰਗਰੂਰ ਦੇ ਲੋਕ ਇੱਕ ਵਾਰ ਫਿਰ ਇਤਿਹਾਸ ਸਿਰਜਣਗੇ। ਤੁਹਾਨੂੰ ਦੱਸ ਦਈਏ ਜੀ ਕਿ ਸੰਗਰੂਰ ਤੋਂ ਜੋ ਹੈ ਪਿਛਲੀ ਦੋ ਵਾਰੀ ਜੋ ਹੈ ਭਗਵੰਤ ਮਾਨ ਸਾਹਿਬ ਐਮਪੀ ਰਹੇ ਸੀਗੇ ਜੀ, ਤੇ ਉਹਨਾਂ ਨੇ ਵਧੀਆ ਆਵਾਜ਼ ਚੱਕੀ ਸੀਗੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਹਿੱਤਾਂ ਦੇ ਲਈ। ਤੇ ਹੁਣ ਜੋ ਹੈ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਜਿਹੜੇ ਹੈਗੇ ਆ, ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਨੂੰ ਪਾਰਟੀ ਨੇ ਉਤਾਰਿਆ ਹੈਗਾ ਜੀ ਲੋਕ ਸਭਾ ਦੇ ਐਮਪੀ ਦੇ ਚੋਣਾਂ ਦੇ ਵਿੱਚ। ਬਾਕੀ ਦੇਖਦੇ ਹੈਗੇ ਆ ਜੀ, ਇਹ ਜਿਹੜਾ ਗੜ੍ਹ ਮੰਨਿਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਦਾ, ਤੇ ਇੱਥੇ ਮੀਤ ਹੇਅਰ ਵੀ ਲੜਦੇ ਪਏ ਹੈਗੇ ਆ ਜੀ, ਸਿਮਰਨਜੀਤ ਸਿੰਘ ਮਾਨ ਵੀ ਲੜਦੇ ਪਏ ਹੈਗੇ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਵੱਡੀ ਖਬਰ ਹੈਗੀ ਜੀ, ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਵਧੀਆ ਜਿੱਤ ਹਾਸਿਲ ਕਰਦੀ ਪਈ ਹੈਗੀ ਜੀ। ਪਿਛਲੇ ਦੋ ਲੋਕ ਸਭਾ ਚੁਣਾਵਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਖੁਦ ਜਿੱਤੇ ਸੀਗੇ ਤੇ ਇਸ ਵਾਰ ਭਗਵੰਤ ਮਾਨ ਸਾਹਿਬ ਨੇ ਮੀਤ ਹੇਅਰ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੈਗੇ ਜੀ ਐਮਪੀ ਦੇ, ਉਹਨਾਂ ਦੇ ਹੱਕ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ 'ਚ ਹਿੱਸਾ ਲਿਆ ਤੇ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਵਿਸ਼ਵਾਸ ਹੋ ਗਿਆ ਹੈ ਕਿ ਤੇ ਯਕੀਨ ਵੀ ਹੈ ਕਿ ਪਿਛਲੀ ਵਾਰ ਵਾਂਗ ਹੀ ਜੋ ਹੈ ਇਸ ਵਾਰ ਸੰਗਰੂਰ ਦੇ ਲੋਕ ਇਤਿਹਾਸ ਰਚਣਗੇ ਤੇ ਜੋ ਹੈ ਵਧੀਆ ਵੋਟਾਂ ਤੋਂ ਜਿੱਤਣਗੇ, ਅਸੀਂ ਸੰਸਦ ਦੇ ਵਿੱਚ ਆਵਾਜ਼ ਚੱਕਾਂਗੇ। ਮੀਤ ਹੇਅਰ ਜਿਹੜੇ ਹੈਗੇ ਆ ਜੀ, ਹੈਗੇ ਵਧੀਆ ਬੰਦੇ ਹੈਗੇ ਜੀ, ਕੰਮ ਵੀ ਕਰਦੇ ਹੈਗੇ ਤੇ ਉਹਨਾਂ ਨੂੰ ਸੰਗਰੂਰ ਤੋਂ ਉਤਾਰਿਆ ਹੈਗਾ ਕਿਉਂਕਿ ਇਹ ਸੀਟ ਬੜੀ ਇੰਪੋਰਟੈਂਟ ਹੈਗੀ ਹੈ ਜੀ। ਇਹਦੇ ਵਿੱਚ ਜੋ ਹੈ ਆਮ ਆਦਮੀ ਪਾਰਟੀ ਤੋਂ ਭਗਵੰਤ ਮਾਨ ਸਾਹਿਬ 2014 ਦੇ ਵਿੱਚ ਜਿੱਤੇ ਸੀਗੇ ਤੇ 2019 ਤੋਂ ਜਿੱਤੇ ਸੀਗੇ ਜੀ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਚੀਫ ਮਿਨਿਸਟਰ ਬਣ ਗਏ ਸੀਗੇ ਤੇ ਹੁਣ ਭਗਵੰਤ ਮਾਨ ਸਾਹਿਬ ਨੇ ਮੀਤ ਹੇਅਰ ਨੂੰ ਮੈਦਾਨ 'ਚ ਉਤਾਰਿਆ ਹੈਗਾ ਲੋਕ ਸਭਾ ਚੁਣਾਵਾਂ ਦੇ ਲਈ ਆਪਣੇ ਸੰਗਰੂਰ ਹਲਕੇ ਤੋਂ। ਤੇ ਉਹਨਾਂ ਨੇ ਬਰਨਾਲਾ ਦੇ ਵਿੱਚ ਇੱਕ ਲੋਕ ਸਭਾ ਦੇ ਹਲਕੇ ਬਰਨਾਲਾ ਸੰਗਰੂਰ ਦੇ ਵਿੱਚ ਜੋ ਹੈ ਜਨ ਸਭਾ ਨੂੰ ਸੰਬੋਧਿਤ ਕਰਦੇ ਹੋਏ ਵੱਡੀ ਗੱਲ ਕਹੀ ਪਾਰਟੀ ਦੇ ਉਮੀਦਵਾਰ ਮੀਤ ਸਿੰਘ ਹੇਅਰ ਦੇ ਇਹ ਜੋ ਹੈ ਫੇਵਰ ਦੇ ਵਿੱਚ। ਵੱਡੀ ਗੱਲ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਜੋ ਹੈ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੋਕ ਸਭਾ ਦੀ ਸੀਟਾਂ ਹੈਗੀਆਂ, ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਲਈ ਹੱਕ ਦੇ ਵਿੱਚ ਜੋ ਹੈ ਆਵਾਜ਼ ਚੱਕਦੇ ਪਏ ਹੈਗੇ ਜੀ, ਰੋਡ ਸ਼ੋਅ ਕਰਦੇ ਪਏ ਹੈਗੇ, ਮਿਲਣੀ ਪ੍ਰੋਗਰਾਮ ਕਰਦੇ ਪਏ ਹੈਗੇ ਜੀ। ਤੇ ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਐਮਪੀ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ ਕੀਤਾ ਤੇ ਵੱਡੀ ਗੱਲ ਕਹੀ।